ਇੱਕ ਗੱਲ ਉੱਡੀ ਸੀ ਕਿ ਕੰਗਣਾ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਹੁਣ ਕਹਿੰਦੀ ਹੈ ਕਿ ਮੈਂ ਗਲਤੀ ਕਰ ਬੈਠੀ ਹਾਂ ਜਜ਼ਬਾਤੀ ਹੋ ਕੇ ਤੇ ਮੈਨੂੰ ਮਾਫ ਕਰ ਦਿਓ। ਪਰ ਅੱਜ ਨਵੀਂ ਗੱਲ ਸਾਹਮਣੇ ਆਈ ਹੈ, ਕੁਲਵਿੰਦਰ ਕੌਰ ਦਾ ਬਿਆਨ ਸਾਹਮਣੇ ਆਇਆ, ਪਹਿਲਾ ਬਿਆਨ। ਉਹਨੇ ਕਿਹਾ ਕਿ ਮੈਂ ਕੋਈ ਮਾਫੀ ਨਹੀਂ ਮੰਗੀ ਤੇ ਨਾ ਮੈਂ ਮਾਫੀ ਮੰਗਾਂ, ਮੈਂ ਜੋ ਕੀਤਾ ਮੈਂ ਠੀਕ ਕੀਤਾ ਹੈ। ਤੇ ਇਹ ਗੱਲ ਦੱਸੀ ਹੈ ਕੁਲਵਿੰਦਰ ਕੌਰ ਦੇ ਸਕੇ ਭਰਾ ਸ਼ੇਰ ਸਿੰਘ ਨੇ। ਹੁਣ ਅੱਜ ਤੁਸੀਂ ਇਸ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਹੈ। ਸ਼ੇਰ ਸਿੰਘ ਕਹਿੰਦਾ ਕਿ ਮੈਂ ਕੁਲਵਿੰਦਰ ਕੌਰ ਨੂੰ ਮਿਲ ਕੇ ਆਇਆ ਤੇ ਕੁਲਵਿੰਦਰ ਕੌਰ ਕਹਿੰਦੀ ਹੈ ਵੀ ਆਹ ਜਿਹੜੀ ਗੱਲ ਉੱਡ ਰਹੀ ਹੈ ਕਿ ਮੈਂ ਮਾਫੀ ਮੰਗਣਾ ਚਾਹੁੰਦੀ ਹਾਂ, ਇਹ ਬਿਲਕੁਲ ਗਲਤ ਹੈ। ਉਹ ਕਹਿੰਦੀ ਜਿਹੜਾ ਮੈਂ ਥੱਪੜ ਮਾਰਿਆ, ਇਹ ਮੈਨੂੰ ਕੰਗਣਾ ਖਿਲਾਫ ਬਹੁਤ ਗੁੱਸਾ ਸੀ, ਬਹੁਤ ਰੋਸ ਸੀ, ਕਿਉਂਕਿ ਉਹਨੇ ਸਾਡੇ ਪੰਜਾਬ ਹਰਿਆਣੇ ਦੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਦੀਆਂ ਕਿਹਾ ਸੀ, 300-300 ਦਿਹਾੜੀ ਤੇ ਆਉਣ ਵਾਲੀਆਂ ਕਿਹਾ ਸੀ। ਇਸ ਕਰਕੇ ਮੇਰੇ ਮਨ 'ਚ ਰੋਸ ਸੀ ਔਰ ਜਦੋਂ ਹੀ ਉਹ ਮੇਰੇ ਨਾਲ ਬਹਿਸੀ, ਉਹਨੇ ਮੇਰੇ ਤੇ ਕਮੈਂਟ ਕੀਤਾ ਤਾਂ ਫੇਰ ਮੈਂ ਉਹਦੇ ਜੜੀ ਹੈ। ਤਾਂ ਇਸ ਕਰਕੇ ਉਹਨੇ ਮਾਫੀ ਨਹੀਂ ਮੰਗੀ, ਨਾ ਉਹ ਮਾਫੀ ਮੰਗਣ ਲਈ ਤਿਆਰ ਹੈ। ਔਰ ਦੂਜੇ ਪਾਸੇ ਵੱਡੀ ਖਬਰ ਇਹ ਵੀ ਆ ਰਹੀ ਹੈ ਕਿ ਕੰਗਣਾ ਦੇ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕਰਨ ਦੀ ਮੰਗ ਪੱਤਰ ਦਿੱਤਾ ਗਿਆ ਹੈ। ਬਹੁਤ ਸਾਰੇ ਵਕੀਲਾਂ ਨੇ ਇਕੱਠੇ ਹੋ ਕੇ ਐਸਐਸਪੀ ਮੋਹਾਲੀ ਨੂੰ ਮੰਗ ਪੱਤਰ ਦਿੱਤਾ ਹੈ ਕਿ ਕੰਗਣਾ ਰਣੌਤ ਦੇ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕਰੋ, ਕਿਉਂਕਿ ਇਹ ਇੱਕ ਜਿਹੜੀ ਘੱਟ ਗਿਣਤੀ ਸਿੱਖ ਭਾਈਚਾਰਾ ਹੈ ਉਹਦੇ ਖਿਲਾਫ ਬਿਆਨ ਦਿੰਦੀ ਹੈ, ਪੰਜਾਬੀਆਂ ਦੇ ਖਿਲਾਫ ਬਿਆਨ ਦਿੰਦੀ ਹੈ ਔਰ ਇਹ ਅੱਤਵਾਦੀ ਕਹਿੰਦੀ ਹੈ ਪੰਜਾਬੀਆਂ ਤੇ ਸਿੱਖਾਂ ਨੂੰ। ਇਸ ਕਰਕੇ ਇਹਦੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕਰੋ। ਇਹ ਮੰਗ ਪੱਤਰ ਵਕੀਲਾਂ ਨੇ ਇਕੱਠੇ ਹੋ ਕੇ ਆਲ ਇੰਡੀਆ ਐਡਵੋਕੇਟ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਮੰਗ ਪੱਤਰ ਹੈ ਉਹ ਮੋਹਾਲੀ ਦੇ ਐਸਐਸਪੀ ਸਾਹਿਬ ਨੂੰ ਦਿੱਤਾ ਗਿਆ। ਹੁਣ ਦੇਖੋ, ਗੱਲਾਂ ਅੱਜ ਦੋ ਆਈਆਂ। ਇੱਕ ਵੀ ਕੁਲਵਿੰਦਰ ਕੌਰ ਨੇ ਜਿਹੜੀ ਗੱਲ ਕੁਲਵਿੰਦਰ ਕੌਰ ਬਾਰੇ ਉੱਡੀ ਸੀ ਵੀ ਉਹ ਤਾਂ ਮਾਫੀ ਮੰਗੀ ਜਾਂਦੀ ਹੈ, ਉਹ ਤਾਂ ਹੁਣ ਕਹਿੰਦੀ ਮੈਨੂੰ ਮਾਫ ਕਰ ਦਿਓ, ਵੀ ਉਹ ਗੱਲ ਝੂਠੀ ਹੈ। ਉਹ ਕੁਲਵਿੰਦਰ ਕੌਰ ਦਾ ਪੱਖ ਉਹਦੇ ਭਰਾ ਦੇ ਰਾਹੀਂ ਸਾਹਮਣੇ ਆਇਆ। ਔਰ ਦੂਜੇ ਪਾਸੇ ਕੰਗਣਾ ਦਾ ਕੰਮ ਔਖਾ ਹੁੰਦਾ ਜਾ ਰਿਹਾ ਹੈ, ਕੰਗਣਾ ਘਿਰਦੀ ਜਾ ਰਹੀ ਹੈ, ਕੰਗਣਾ ਆਪਾਂ ਕਹਿ ਸਕਦੇ ਹਾਂ ਕਿ ਸੰਕਟ ਚ ਆਉਂਦੀ ਜਾ ਰਹੀ ਹੈ, ਕਿਉਂਕਿ ਕੰਗਣਾ ਦੇ ਖਿਲਾਫ ਵਕੀਲਾਂ ਨੇ ਐਸਐਸਪੀ ਨੂੰ ਜਾ ਕੇ ਮੰਗ ਪੱਤਰ ਦਿੱਤਾ। ਹੁਣ ਦੇਖੋ, ਗੱਲਾਂ ਇੱਥੇ ਦੋ ਨੇ। ਪਹਿਲੀ ਗੱਲ, ਕੁਝ ਲੋਕ ਤਾਂ ਅੰਨ੍ਹੇਵਾਹ ਕੰਗਣਾ ਦੀ ਸਪੋਰਟ ਕਰ ਰਹੇ ਨੇ, ਕੁਝ ਲੋਕ ਜਿਹੜੇ ਨੇ ਉਹ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੀ ਸਪੋਰਟ ਕਰ ਰਹੇ ਨੇ। ਪਰ ਇੱਥੇ ਨਿਰਪੱਖ ਗੱਲ ਜੋ ਹੈ ਉਹ ਇਹ ਹੈ ਕਿ ਜਿਹੜੇ ਇਹ ਇੱਕ ਹੁੰਦੀ ਹੈ ਸੱਤਾਧਾਰੀ ਧਿਰ, ਹਕੂਮਤ, ਇੱਕ ਫੈਸਲਾ ਹਰ ਵਿਅਕਤੀ ਨੇ ਖੁਦ ਲੈਣਾ ਹੈ ਵੀ ਉਹਨੇ ਹਕੂਮਤ ਨਾਲ ਖੜਨਾ ਕਿ ਆਮ ਲੋਕਾਂ ਨਾਲ ਖੜਨਾ। ਜਦੋਂ ਇੱਕ ਪਾਸੇ ਸਰਕਾਰ ਤੇ ਹਕੂਮਤ ਹੋਵੇ ਤੇ ਦੂਜੇ ਪਾਸੇ ਕਿਸੇ ਮੰਗ ਨੂੰ ਲੈ ਕੇ ਕੁਝ ਕਿਸੇ ਕਿੱਤੇ ਦੇ ਲੋਕ ਹੋਣ, ਉਦੋਂ ਸਾਡੀ ਜ਼ਮੀਰ ਤੋਂ ਅਸੀਂ ਪੁੱਛਣਾ ਹੁੰਦਾ ਵੀ ਅਸੀਂ ਖੜਨਾ ਕਿਹੜੇ ਪਾਸੇ ਆ, ਸਰਕਾਰ ਤੇ ਹਕੂਮਤ ਨਾਲ ਜਾਂ ਫਿਰ ਉਹਨਾਂ ਪੀੜਤ ਲੋਕਾਂ ਨਾਲ। ਇੱਕ ਨਾ ਬੱਬੂ ਮਾਨ ਦਾ ਗੀਤ ਆਇਆ ਸੀ ਤੇ ਉਹਦੇ ਵਿੱਚ ਸਤਰਾਂ ਸੀਗੀਆਂ, ਉਹ ਕਹਿੰਦਾ, ਅਸੀਂ ਬਾਗੀ ਹਾਂ ਤਬੀਅਤਾਂ ਦੇ ਮਾਲਕ ਤੇ ਸੋਚ ਤੇਰੀ ਸਰਕਾਰੀ ਏ, ਅਸੀਂ ਬਾਗੀ ਹਾਂ ਤਬੀਅਤਾਂ ਦੇ ਮਾਲਕ ਤੇ ਸੋਚ ਤੇਰੀ ਸਰਕਾਰੀ ਏ, ਅਖੀਰ ਵਿੱਚ ਮੇਰੀ ਵਾਰੀ ਏ। ਤੁਸੀਂ ਸੁਣਿਆ ਹੋਣਾ ਉਹ ਗੀਤ, ਤੇਰੇ ਆਸ਼ਕਾਂ ਦੀ ਲਾਈਨ ਬੜੀ ਲੰਬੀ ਏ, ਅਖੀਰ ਵਿੱਚ ਮੇਰੀ ਵਾਰੀ ਏ, ਅਸੀਂ ਬਾਗੀ ਹਾਂ ਤਬੀਅਤਾਂ ਦੇ ਮਾਲਕ ਤੇ ਸੋਚ ਤੇਰੀ ਸਰਕਾਰੀ ਏ। ਇੱਕ ਸਰਕਾਰੀ ਸੋਚ ਹੁੰਦੀ ਏ, ਇੱਕ ਹੱਕ ਸੱਚ ਤੇ ਇਨਸਾਫ ਵਾਲੀ ਬਾਗੀ ਤਬੀਅਤ ਹੁੰਦੀ ਏ। ਤਾਂ ਇਹ ਗੱਲ ਬਿਲਕੁਲ ਠੀਕ ਹੈ। ਹੁਣ ਕੰਗਣਾ ਹਮੇਸ਼ਾ ਖੜੀ ਹੈ ਹਕੂਮਤ ਦੇ ਨਾਲ, ਸਰਕਾਰ ਦੇ ਨਾਲ, ਔਰ ਉਹਨੇ ਹਮੇਸ਼ਾ ਹਕੂਮਤ ਦੀ ਬੋਲੀ ਬੋਲੀ ਹੈ। ਜਿੰਨੇ ਵੀ ਪੀੜਤ ਲੋਕ ਨੇ ਜਿਹੜੇ ਬੀਜੇਪੀ ਸਰਕਾਰ ਤੋਂ ਮੰਗਾਂ ਜਾਂ ਆਪਣੀ ਕੁਝ ਮਸਲੇ ਹੱਲ ਕਰਾਉਣ ਦੀ ਗੱਲ ਕਰਦੇ ਰਹੇ ਆ, ਕੰਗਣਾ ਹਮੇਸ਼ਾ ਉਹਨਾਂ ਦੇ ਖਿਲਾਫ ਨਫ਼ਰਤੀ ਗੱਲਾਂ ਕਰਦੀ ਰਹੀ ਹੈ। ਤੇ ਹੁਣ ਇਸੇ ਦਾ ਹੀ ਸਿਲਾ ਕੰਗਣਾ ਨੂੰ ਥੱਪੜ ਦੇ ਰੂਪ ਦੇ ਵਿੱਚ ਮਿਲਿਆ। ਦੇਖੋ, ਇੱਕ ਜਦੋਂ ਕੰਗਣਾ ਨੂੰ ਥੱਪੜ ਵੱਜਦਾ ਹੈ ਤਾਂ ਕੰਗਣਾ ਇਹ ਕਹਿੰਦੀ ਹੈ ਵੀ ਪੰਜਾਬ 'ਚ ਅੱਤਵਾਦ ਹੈ। ਤਾਂ ਇਹਦੇ ਉੱਪਰ ਇੱਕ ਵਿਚਾਰ ਇਹ ਵੀ ਆਇਆ, ਕਈ ਲੋਕ ਕਹਿੰਦੇ ਵੀ ਕੀ ਇੱਕ ਥੱਪੜ ਮਾਰਨਾ ਹੀ ਜੇ ਅੱਤਵਾਦ ਹੈ, ਤਾਂ ਸਾਡੇ ਪਿਓ, ਸਾਡੀਆਂ ਮਾਵਾਂ ਸਾਨੂੰ ਨਿੱਕੇ ਹੁੰਦਿਆਂ ਤੋਂ ਕਈ ਵਾਰ ਉਹਨਾਂ ਨੇ ਸਾਨੂੰ ਗਲਤੀਆਂ ਤੇ ਥੱਪੜ ਮਾਰੇ ਨੇ। ਕਈ ਸਾਡੇ ਟੀਚਰ, ਸਾਡੇ ਅਧਿਆਪਕ ਸਾਹਿਬਾਨ ਹੁੰਦੇ ਸੀ ਜਿਨ੍ਹਾਂ ਨੇ ਸਾਨੂੰ ਪੜ੍ਹਾਉਣ ਲਈ, ਸਾਨੂੰ ਸੁਧਾਰਨ ਦੇ ਲਈ ਕਈ ਵਾਰ ਥੱਪੜ ਮਾਰਿਆ। ਇਹਦਾ ਮਤਲਬ ਫਿਰ ਉਹ ਅੱਤਵਾਦ ਸੀ? ਸੋ ਬਹੁਤ ਸਾਰੇ ਸਵਾਲ ਜਿਹੜੇ ਨੇ ਇਸ ਮੁੱਦੇ ਤੇ ਉੱਠਦੇ ਰਹੇ ਨੇ। ਔਰ ਪਿਛਲੇ ਦਿਨੀਂ ਚਰਚਾ ਆਈ ਸੀ ਵੀ ਜਿਹੜੀ CISF ਦੇ ਵਿੱਚ ਕੁਲਵਿੰਦਰ ਕੌਰ ਜਿਹੜੀ ਆ ਉਹ ਨੌਕਰੀ ਕਰਦੀ ਹੈ, ਉਹਦੇ DIG ਨੇ ਇਹ ਗੱਲ ਆਖੀ ਹੈ ਵੀ ਕੰਗਣਾ ਜਿਹੜੀ ਉਹ ਪਛਤਾ ਰਹੀ ਹੈ, ਉਹ ਮਾਫੀ, ਮਤਲਬ ਕੁਲਵਿੰਦਰ ਕੌਰ ਪਛਤਾ ਰਹੀ ਹੈ, ਉਹ ਮਾਫੀ ਮੰਗਣਾ ਚਾਹੁੰਦੀ ਹੈ। ਤਾਂ ਉਸ ਤੋਂ ਬਾਅਦ ਫਿਰ ਅੱਜ ਇਹ ਜਿਹੜਾ ਬਿਆਨ ਹੈ ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਨੇ ਜਿਹੜਾ ਦਿੱਤਾ ਵੀ ਮੈਂ ਆਪਣੀ ਭੈਣ ਨੂੰ ਮਿਲ ਕੇ ਆਇਆ, ਤਾਂ ਉਹ ਕਹਿੰਦੀ ਹੈ ਵੀ ਮੈਂ ਨਾ ਮਾਫੀ ਮੰਗੀ ਹੈ, ਨਾ ਮੈਂ ਮੰਗਣੀ ਹੈ, ਇਹ ਗੱਲ ਬਿਲਕੁਲ ਝੂਠੀ ਹੈ। ਤੇ ਅੱਜ ਇਹ ਗੱਲ ਸਾਰਿਆਂ ਨੂੰ ਸੁਣ ਲੈਣੀ ਚਾਹੀਦੀ ਹੈ। ਮੋਦੀ ਸਰਕਾਰ ਉਧਰ ਬਣ ਤੇ ਗਈ ਹੈ, ਪਰ ਮੋਦੀ ਸਰਕਾਰ ਨਾ ਬਣੇ ਵਰਗੀ ਹੈ, ਕਿਉਂਕਿ ਮੋਦੀ ਸਰਕਾਰ, ਹੁਣ ਤੁਸੀਂ ਦੇਖੋ, ਮੋਦੀ ਸਾਹਿਬ ਹੋਰਾਂ ਦੇ ਚਿਹਰੇ ਤੇ ਕਿਸੇ ਨੇ ਰੌਣਕ ਨਹੀਂ ਦੇਖੀ।
ਖੁਸ਼ੀ ਨਹੀਂ ਦੇਖੀ, ਖੇੜਾ ਨਹੀਂ ਦੇਖਿਆ ਜਿੱਦਣ ਦੇ ਉਹ ਬਣੇ ਨੇ। ਕਿਉਂ? ਇਸੇ ਕਰਕੇ ਕਿਉਂਕਿ ਹਮੇਸ਼ਾ ਉਹਨਾਂ ਨੂੰ ਇੱਕ ਖਦਸ਼ਾ ਹੈ, ਪਤਾ ਨਹੀਂ ਇਹ ਹੁਣੇ ਟੁੱਟੀ ਕਿ ਕੱਲ ਨੂੰ ਟੁੱਟੀ। ਮਤਲਬ ਇਹ ਉਸ ਕੱਚੇ ਮਹਿਬੂਬ ਵਰਗੀ ਸਰਕਾਰ ਹੈ ਜਿਹੜਾ ਪਤਾ ਹੀ ਨਹੀਂ ਕਦੋਂ ਤੜਕ ਕਰਕੇ ਜਿਨ੍ਹਾਂ ਦੀ ਟੁੱਟ ਜਾਣੀ ਹੈ। ਗੁਰਦਾਸ ਮਾਨ ਦਾ ਇੱਕ ਗੀਤ ਸੀ, ਟੁੱਟ ਗਈ ਤੜਕ ਕਰਕੇ। ਤੇ ਇਹ ਤੜਕ ਕਰਕੇ ਜਿਹੜਾ ਐਨਡੀਏ ਗੱਠਜੋੜ ਹੈ, ਇਹ ਕਿਸੇ ਵੇਲੇ ਵੀ ਟੁੱਟ ਸਕਦਾ ਹੈ। ਇਹਦੇ ਅਸਾਰ ਪੂਰੇ ਬਣੇ ਹੋਏ ਨੇ।